ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਸ ਵਕਤ ਚਾਂਦਪੁਰਾ ਸਾਈਫਨ ਦੇ ਉੱਤੇ ਹਾਂ, 7 ਜੁਲਾਈ 2024। ਪਾਣੀ ਪਿੱਛੋਂ ਆਉਣਾ ਸ਼ੁਰੂ ਹੋ ਗਿਆ ਹੈ, ਪਰ ਤਕਰੀਬਨ ਹੁਣ ਜਿਹੜਾ ਪਾਣੀ ਹੈ, ਫੁੱਟ ਕੁ ਪਾਣੀ ਹੈ ਜਿਹੜਾ ਉਹ ਚੱਲ ਰਿਹਾ ਹੈ, ਪਿੱਛੋਂ ਬੂਟੀ ਵਗੈਰਾ ਆ ਰਹੀ ਹੈ। ਕੋਈ ਖਤਰੇ ਵਾਲੀ ਗੱਲ ਨਹੀਂ, ਪਰ ਸਾਰਿਆਂ ਨੂੰ ਚੌਕਸ ਰਹਿਣ ਦੀ ਜ਼ਰੂਰਤ ਹੈ। ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਪ੍ਰਸ਼ਾਸਨ ਦਾ, ਖਾਸ ਕਰ ਬੁਢਲਾਡਾ ਹਲਕੇ ਦੇ ਐਮਐਲਏ ਪ੍ਰਿੰਸੀਪਲ ਬੁੱਧਰਾਮ ਜੀ ਦਾ, ਜਿਨ੍ਹਾਂ ਨੇ ਪਿਛਲੇ ਸੈਸ਼ਨ ਦੇ ਵਿੱਚ ਇਹ ਸਾਈਫਨ ਦਾ ਮੁੱਦਾ ਹੈ ਜਿਹੜਾ ਪ੍ਰਸ਼ਨ ਕਾਲ ਦੌਰਾਨ ਵਿਧਾਨ ਸਭਾ ਦੇ ਵਿੱਚ ਚੁੱਕਿਆ ਸੀ। ਸੋ ਉਹਦਾ ਅਸਰ ਹੋਇਆ ਹੈ ਕਿ ਇੱਕ ਤਾਂ ਸਾਨੂੰ ਇੱਥੇ ਪੱਕੀ ਜਿਹੜੀ ਪੋਕਲੈਨ ਮਸ਼ੀਨ ਹੈ ਰੇਨੀ ਸੀਜ਼ਨ ਵਾਸਤੇ, ਉਹ ਮਿਲ ਗਈ ਹੈ। ਦੂਜਾ ਬੰਨ੍ਹ ਦਾ ਕੰਮ ਹੈ ਜਿਹੜਾ ਤੁਸੀਂ ਦੇਖ ਹੀ ਰਹੇ ਹੋ ਕਿ ਵੱਡੇ ਪੱਧਰ ਤੇ ਇੱਥੇ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਜਿਹੜਾ ਚੱਲ ਰਿਹਾ ਹੈ। 60,000 ਦੇ ਕਰੀਬ ਗੱਟਾ ਜਿਹੜਾ ਬੰਨ੍ਹ ਦੇ ਅੰਦਰਲੇ ਪਾਸੇ ਲਾਤਾ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਰ ਗੱਟਾ ਹੈ ਜਿਹੜਾ ਉਹ ਮਿੱਟੀ ਦਾ ਭਰਿਆ ਹੋਇਆ ਬੰਨ੍ਹ ਦੇ ਉੱਤੇ ਪਿਆ ਹੈ। ਬਾਕੀ ਅਸੀਂ ਪਿਛਲੀ ਵਾਰੀ ਵੀ ਬੇਨਤੀ ਕੀਤੀ ਸੀ, ਕਿਉਂਕਿ ਜਿਹੜਾ ਪਿਛਲੀ ਵਾਰੀ ਬੰਨ੍ਹ ਟੁੱਟਿਆ ਸੀ ਉਹ ਮਨੁੱਖੀ ਗਲਤੀ ਦੇ ਕਾਰਨ ਟੁੱਟਿਆ ਸੀ, ਕਿਉਂਕਿ ਬੰਨ੍ਹ ਦੇ ਥੱਲੋਂ ਦੀ ਪਾਈਪਲਾਈਨ ਪਾਈ ਹੋਈ ਸੀ। ਉਹਦਾ ਉਸ ਕਿਸਾਨ ਵੱਲੋਂ ਕਿਸੇ ਨੂੰ ਵੀ ਨਹੀਂ ਦੱਸਿਆ ਗਿਆ ਕਿ ਇੱਥੇ ਮੈਂ ਪਾਈਪਲਾਈਨ ਪਾਈ ਹੋਈ ਹੈ। ਉਸੇ ਕਾਰਨ ਬੰਨ੍ਹ ਟੁੱਟਿਆ ਤੇ ਬਹੁਤ ਵੱਡਾ ਜਿਹੜਾ ਨੁਕਸਾਨ ਇਸ ਇਲਾਕੇ ਨੂੰ ਝੱਲਣਾ ਪਿਆ। ਬੰਨ੍ਹ ਬੰਦ ਹੋਣ ਤੋਂ ਬਾਅਦ ਫੇਰ ਸਾਡੇ ਧਿਆਨ 'ਚ ਆਇਆ ਕਿ ਉਹੀ ਜਿਹੜਾ ਕਿਸਾਨ ਹੈ ਉਹ ਪਾਈਪਲਾਈਨ ਦੁਬਾਰਾ ਫੇਰ ਪਾ ਰਿਹਾ ਹੈ। ਅਸੀਂ, ਬੱਬੂ ਸੀ, ਮੈਂ ਸੀ ਤੇ ਹੋਰ ਸਾਡੇ ਸੱਜਣ ਸਾਥੀ ਨਾਲ ਸੀ, ਅਸੀਂ ਆ ਕੇ ਉਹ ਕੰਮ ਰੁਕਵਾਇਆ। ਕੰਮ ਰੁਕਵਾ ਕੇ ਉਹ ਕਿਸਾਨ ਨੂੰ ਬੇਨਤੀ ਕੀਤੀ ਤੇ ਉਹ ਪਾਈਪਲਾਈਨ ਹੈ ਜਿਹੜੀ ਤੁਸੀਂ ਦੇਖੋਗੇ ਵੀ ਉਸ ਤਰੀਕੇ ਨਾਲ ਪਾਈ ਹੋਈ ਹੈ। ਬਾਕੀ ਹੋਰ ਵੀ ਪਾਈਪਲਾਈਨਾਂ ਜਿਹੜੀਆਂ, ਅਸੀਂ ਉਹਨਾਂ ਕਿਸਾਨਾਂ ਨੂੰ ਵੀ ਅੱਜ ਮਿਲੇ ਆ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ, ਕਿਉਂਕਿ ਦੋਨੇ ਪਾਸੇ ਖੇਤ ਹੋਣ ਕਰਕੇ ਟਿਊਬਵੈੱਲ ਦਾ ਜਿਹੜਾ ਪਾਣੀ ਹੈ ਉਹ ਕਿਸਾਨਾਂ ਨੂੰ ਲੈ ਕੇ ਜਾਣਾ ਪੈਂਦਾ, ਪਰ ਉਹਦੇ ਵਾਸਤੇ ਜਿਹੜੇ ਤਰੀਕੇ ਦੀ ਪਾਈਪਲਾਈਨ ਅਸੀਂ ਇਹ ਪਵਾਈ ਹੈ, ਉਸੇ ਤਰੀਕੇ ਕਿਸਾਨਾਂ ਨੂੰ ਬੇਨਤੀ ਹੈ ਕਿ ਇਸੇ ਤਰੀਕੇ ਦੀ ਜਿਹੜੀ ਪਾਈਪਲਾਈਨ ਹੈ ਤੁਸੀਂ ਆਪਣਾ ਪਾਣੀ ਬੰਨ੍ਹ ਦੇ ਦੂਜੇ ਪਾਸੇ ਲਿਜਾਣ ਵਾਸਤੇ ਪਾਓ, ਤਾਂ ਕਿ ਆਪਾਂ ਹੋਰ ਵੱਡੇ ਨੁਕਸਾਨ ਤੋਂ ਬਚ ਸਕੀਏ, ਕਿਉਂਕਿ ਪਿਛਲੀ ਵਾਰੀ ਬਹੁਤ ਵੱਡਾ ਨੁਕਸਾਨ ਹੋਇਆ ਸੀ। ਸੋ ਦੁਬਾਰਾ ਫੇਰ ਸਾਰੇ ਜਿਹੜੇ ਇਸ ਬੰਨ੍ਹ ਦੀ ਚੌਕਸੀ ਕਰ ਰਹੇ ਆ ਭਰਾ, ਉਹਨਾਂ ਦਾ ਵੀ ਧੰਨਵਾਦ ਹੈ, ਕਿਉਂਕਿ ਜਦੋਂ ਤੋਂ ਬਾਰਿਸ਼ ਸਟਾਰਟ ਹੋ ਜਾਂਦੀ ਹੈ ਤਾਂ 15-20 ਬੰਦੇ ਇਹੋ ਜਿਹੇ ਹੈ ਜਿਹੜੇ ਉਸੇ ਵਕਤ ਹੀ ਇਸ ਬੰਨ੍ਹ ਦੀ ਦੇਖ ਰੇਖ ਦੇ ਵਿੱਚ ਲੱਗ ਜਾਂਦੇ ਆ, ਆਪਸ ਦੇ ਵਿੱਚ ਤਾਲਮੇਲ ਰੱਖਦੇ ਆ, ਪ੍ਰਸ਼ਾਸਨ ਨਾਲ ਤਾਲਮੇਲ ਰੱਖਦੇ ਹੈਗੇ।
ਠੀਕ ਹੈ।
ਕੱਟੇ ਤਾਂ ਨਹੀਂ? ਸੌਰੀ, ਉਹੀ ਸਟਾਰਟ ਕਰ। ਉਹ ਤੇ ਜੋੜਦੇ ਆ ਦੋਨਾਂ ਨੂੰ। ਸੋ ਜਿਵੇਂ ਸਿਮਰਨਜੀਤ ਭਰਾ ਨੇ ਦੱਸਿਆ ਹੈ ਵੀ ਹਜੇ ਹਾਲ ਦੀ ਘੜੀ ਜਿਹੜੀ ਪਾਣੀ ਹੈ ਕੋਈ ਇੰਨਾ ਜ਼ਿਆਦਾ ਨਹੀਂ, ਖਤਰੇ ਦੀ ਕੋਈ ਗੱਲ ਨਹੀਂ, ਪਰ ਕੁਦਰਤੀ ਜਿਹੜੀ ਤੇ ਤਾਕਤ ਹੈ ਉਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਵੀ ਕਦੋਂ ਕੀ ਘਟਨਾ ਜਿਹੜੀ ਵਾਪਰ ਜੇ, ਕਦੋਂ ਕਿੰਨਾ ਕੁ ਪਾਣੀ ਆ ਜੇ। ਪਿਛਲੀ ਵਾਰ ਆਪਾਂ ਨੇ ਬੜਾ ਸੰਤਾਪ ਝੱਲਿਆ ਹੈ, ਜਿਹੜੀਆਂ ਆਪਣੀਆਂ ਫਸਲਾਂ ਡੁੱਬ ਗਈਆਂ ਸੀ, ਘਰ ਡੁੱਬ ਗਏ ਸੀ ਤੇ ਬੜਾ ਲੰਮਾ ਸਮਾਂ ਲਾ ਕੇ ਮਿਹਨਤਾਂ ਕਰਕੇ ਜਿਹੜਾ ਪਾਣੀ ਕੱਢਿਆ ਤੇ ਝੋਨਾ ਲਾਇਆ। ਕਈ ਇਲਾਕੇ ਤਾਂ ਅਜਿਹੇ ਨੇ ਜਿੱਥੇ ਵੱਡੇ ਵੱਡੇ ਘਾਰੇ ਪਾਟ ਗਏ ਤੇ ਕਿੱਥੇ ਤਾਂ ਜਿਹੜਾ ਝੋਨਾ ਵੀ ਨਹੀਂ ਲੱਗਿਆ। ਸੋ ਸਾਡੀ ਜਿਹੜੀ ਆ ਭਰਾਵਾਂ ਨੂੰ ਤਾਂ ਇਹੀ ਬੇਨਤੀ ਹੈ, ਜਿਹੜੇ ਹੋਰ ਦੂਜੇ ਪਿੰਡ ਆ ਗਏ, ਦੂਰ ਦੁਰਾਡੇ ਦੇ ਆ ਗਏ, ਜਿੱਥੇ ਤੱਕ ਪਾਣੀ ਨੇ ਮਾਰ ਕੀਤੀ ਹੈ, ਬੀਰੇਵਾਲ, ਡੋਗਰਾ, ਚੱਕ ਅਲੀਸ਼ੇਰ, ਹੋਰ ਸਾਈਡ ਵੀ ਆਪਸੀ ਤਾਲਮੇਲ ਬਣਾਈ ਰੱਖੋ। ਆਪਣੀ ਜਿਹੜੀ ਨਜ਼ਰ ਹੈ, ਜਿਹੜੀ ਆਪਣੀ ਉਹ ਅੱਖ ਹੈ, ਚਾਂਦਪੁਰਾ ਬੰਨ੍ਹ ਤੇ ਤੇ ਸਾਈਫਨਾਂ ਤੇ ਬਣਾਈ ਰੱਖੋ। ਜਦੋਂ ਵੀ ਆਪਾਂ ਨੂੰ ਲੋੜ ਹੋਊਗੀ, ਆਪਾਂ ਇੱਕ ਮੁੱਠ ਹੋ ਕੇ ਜਿਹੜਾ ਆਪਾਂ ਆਪਣੀ ਜਿਹੜੀ ਡਿਊਟੀ ਸਾਂਭਾਂਗੇ, ਬੰਨ੍ਹ ਨੂੰ ਮਜ਼ਬੂਤ ਕਰਨ ਦੀ ਲੋੜ ਹੋਈ ਮਜ਼ਬੂਤ ਕਰਾਂਗੇ, ਜਿਹੇ ਜੀ ਲੋੜ ਪ੍ਰਸ਼ਾਸਨ ਤੋਂ ਹੋਈ ਆਪਾਂ ਉਹ ਪ੍ਰਸ਼ਾਸਨ ਤੋਂ ਮੰਗ ਕਰਾਂਗੇ। ਤੇ ਇੱਕ ਗੱਲ ਹੋਰ ਦੱਸ ਦਈਏ, ਜਿਹੜੀ ਹੈ ਪੋਕਲੈਨ ਜਿਹੜੀ ਮਸ਼ੀਨ ਹੈ ਉਹ ਪ੍ਰਸ਼ਾਸਨ ਵੱਲੋਂ ਜਿਹੜੀ ਉਹ ਮੁਹੱਈਆ ਕਰਾ ਦਿੱਤੀ ਗਈ ਹੈ, ਪਰ ਉਹ ਹਾਲ ਦੀ ਘੜੀ ਇੱਥੇ ਕਿਉਂਕਿ ਕੋਈ ਜ਼ਰੂਰਤ ਨਹੀਂ ਸੀ, ਦਰਵਾਜ਼ੇ ਜਿਹੜੇ ਸੀ ਉਹ ਸਾਫ਼ ਨੇ ਬਿਲਕੁਲ, ਉਹ ਹੋਰ ਜਿਹੜੀ ਡਰੇਨਾਂ ਨੇ, ਗੰਦੇ ਨਾਲੇ ਨੇ, ਉਹਨਾਂ ਦੀ ਸਾਫ਼ ਸਫਾਈ 'ਚ ਜੁਟੀ ਹੋਈ ਹੈ। ਜਦੋਂ ਵੀ ਆਪਾਂ ਕਾਲ ਕਰਾਂਗੇ, ਜਦੋਂ ਵੀ ਆਪਾਂ ਨੂੰ ਜ਼ਰੂਰਤ ਹੋਵੇਗੀ, ਉਹ ਮਸ਼ੀਨ ਆਪਾਂ ਨੂੰ ਇੱਥੇ ਜਿਹੜੀ ਮੁਹੱਈਆ ਕਰਵਾਈ ਜਾਊਗੀ। ਇਹ ਪ੍ਰਸ਼ਾਸਨ ਨੇ ਸਾਨੂੰ ਤਸੱਲੀ ਦਿੱਤੀ ਹੈ।
10-15 ਕਿਲੋਮੀਟਰ ਦੀ ਦੂਰੀ ਤੇ ਹੈ।
ਹਾਂ।